ਜਸਪਾਲ ਮਹੰਤ ਉਰਫ ਰੌਕਸੀ ਨੇ ਆਪਣੇ ਮਹੰਤ ਸਾਥੀਆਂ ਨੂੰ ਨਾਲ ਲੈ ਕੇ ਪ੍ਰੈਸ ਕਾਨਫਰੰਸ ਕੀਤੀ। ਕਪੂਰਥਲਾ ਵਿਖੇ ਜਸਪਾਲ ਮਹੰਤ ਉਰਫ ਰੌਕਸੀ ਨੇ ਆਪਣੇ ਮਹੰਤ ਸਾਥੀਆਂ ਨੂੰ ਨਾਲ ਲੈ ਕੇ ਪ੍ਰੈਸ ਕਾਨਫਰੰਸ ਕੀਤੀ। ਪ੍ਰੈਸ ਕਾਨਫਰੰਸ ਦੌਰਾਨ ਜਸਪਾਲ ਮਹੰਤ ਉਰਫ ਰੌਕਸੀ ਨੇ ਕਿਹਾ ਕਿ ਤਿਤਲੀ ਅਤੇ ਰਾਜ ਮਹੰਤ ਉਹਨਾਂ ਨਾਲ ਧੱਕੇਸ਼ਾਹੀਆਂ ਕਰ ਰਹੇ ਹਨ। ਤਿਤਲੀ ਅਤੇ ਰਾਜ ਮਹੰਤ ਨੇ ਉਹਨਾਂ ਦੇ ਸਾਥੀ ਮਹੰਤ ਨਾਲ ਸਰੀਰਕ ਸ਼ੋਸ਼ਣ ਕੀਤਾ, ਬਾਲ ਕੱਟੇ ਅਤੇ ਸਮਾਜ ਵਿੱਚ ਉਹਨਾਂ ਖਿਲਾਫ ਝੂਠੀਆਂ ਅਫਵਾਹਾਂ ਫੈਲਾ ਕੇ ਉਹਨਾਂ ਦਾ ਰੁਤਬਾ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਿਤਲੀ ਅਤੇ ਰਾਜ ਮਹੰਤ ਖਿਲਾਫ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ ਹੈ, ਪਰੰਤੂ ਹਜੇ ਤੱਕ ਕੋਈ ਵੀ ਕਾਰਵਾਈ ਨਹੀਂ ਹੋਈ। ਪ੍ਰੈਸ ਕਾਨਫਰੰਸ ਦੌਰਾਨ ਜਸਪਾਲ ਮਹੰਤ ਉਰਫ ਰੌਕਸੀ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਸਾਡੀ ਸ਼ਿਕਾਇਤ ਤੇ ਕਾਰਵਾਈ ਕੀਤੀ ਜਾਵੇ ਤੇ ਦੋਸ਼ੀਆਂ ਤੇ ਬਣਦੀ ਕਾਰਵਾਈ ਕੀਤੀ।
ਹਾਂਜੀ, ਕੀ ਨਾਮ ਆ ਤੁਹਾਡਾ?
ਸਭ ਤੋਂ ਪਹਿਲਾਂ ਜੀ ਜੈ ਭੀਮ, ਜੈ ਭਾਰਤ। ਮੇਰਾ ਨਾਮ ਜੀ ਰੌਕਸੀ ਆ, ਘਰ ਦਾ ਨਾਮ ਮੇਰਾ ਜਸਪਾਲ ਆ ਜੀ। ਇਹ ਤਿਤਲੀ ਤੇ ਰਾਜ ਮੈਨੂੰ ਹਰੈਸਮੈਂਟ ਕਰਦੇ ਆ, ਮੇਰੀ ਛਵੀ ਵਿਗਾੜਨ ਦੀ ਕੋਸ਼ਿਸ਼ ਕਰਦੇ ਆ। ਤੇ ਜੇ ਅਸੀਂ ਪ੍ਰੋਗਰਾਮਾਂ ਤੇ ਜਾਂਦੇ, ਜੇ ਜਿਹੜੇ ਸਾਡੇ ਪਿੰਡਾਂ ਨੇ, ਸਾਡੇ ਗੁਰੂਆਂ ਨੇ ਜਿਹੜੇ ਸਾਨੂੰ ਪਿੰਡ ਦਿੱਤੇ ਆ, ਉਹਨਾਂ ਦੇ ਬਕਾਇਦਾ ਉਹਨਾਂ ਦੇ ਅੰਗੂਠੇ ਆ, ਸਟਾਂਪ ਦਿੱਤੇ ਆ, ਸਾਰਾ ਕੁਝ ਸਾਡੇ ਗੁਰੂਆਂ ਨੇ ਸਾਨੂੰ ਦਿੱਤਾ ਆ। ਉਹ ਜੀ ਪਿੰਡਾਂ 'ਚ ਜਾਂਦੇ ਤੇ ਧਮਕੀਆਂ ਦਿੰਦੇ, ਤੁਸੀਂ ਪਿੰਡਾਂ 'ਚ ਨਾ ਜਾਓ, ਪ੍ਰੋਗਰਾਮਾਂ ਤੇ ਨਾ ਜਾਓ। ਤੇ ਜੀ ਮੈਨੂੰ ਇਹ ਧਮਕੀ ਦਿੰਦੇ, ਅਸੀਂ ਲਿੰਗ ਪਰਿਵਰਤਨ ਕਰਵਾ ਕੇ ਤੁਹਾਡਾ ਨਾਮ ਲੈਣਾ। ਮੈਨੂੰ ਮੈਂਟਲੀ ਡਿਸਟਰਬ ਕਰਦੇ ਆ। ਜੇ ਸਦਮੇ 'ਚ ਮੈਂ ਕੁਝ ਕਰ ਲਿਆ ਤੇ ਇਹਨਾਂ ਦੇ ਜ਼ਿੰਮੇਦਾਰ ਦੋਨੇ ਤਿਤਲੀ ਤੇ ਰਾਜ ਹੋਣਗੇ ਜੀ।
ਹੋਗਾ ਇਹ ਤਿਤਲੀ ਤੇ ਰਾਜ ਕਿੱਥੇ ਦੇ ਰਹਿਣ ਵਾਲੇ ਆ ਤੇ ਕੌਣ ਨੇ?
ਜੀ ਜਿਹੜਾ ਤਿਤਲੀ ਆ, ਇਹ ਹੈਗਾ ਕਾਂਜਲੀ ਪਿੰਡ ਦਾ, ਤੇ ਜਿਹੜਾ ਰਾਜ ਆ ਹੈਗਾ ਬਾਦਸ਼ਾਹਪੁਰ ਦਾ। ਜਿਹੜਾ ਰਾਜ ਆ ਜੀ, ਇਹ ਕਰਦਾ ਸੀ ਦੋ ਨੰਬਰ ਦੇ ਕੰਮ, ਪੀਓ ਵੀ ਹੋ ਚੁੱਕਾ ਆ।
ਠੀਕ ਹੈ।
ਤੇ ਜੀ ਤੇ ਪਰਚਾ ਪੁਰਚਾ ਵੀ ਸੀ, ਸਾਨੂੰ ਅਸੀਂ ਅਨਪੜ੍ਹ, ਸਾਨੂੰ ਇੰਨਾ ਨਹੀਂ ਪਤਾ। ਇਹ ਦੱਸਦਾ ਕਿ ਇਹਦਾ ਨਾਮ ਜਸਪਾਲ ਸਿੰਘ ਸੀ। ਮੈਂ ਆਧਾਰ ਕਾਰਡ ਤੇ ਆਪਣਾ ਵੋਟਰ ਕਾਰਡ ਤੁਹਾਨੂੰ ਦਿਖਾਤਾ ਆ ਕਿ ਇਹਦੇ ਵਿੱਚ ਕੀ ਆ, ਮੇਰੀ ਕੀ ਆਇਡੈਂਟੀਟੀ ਕੀ ਨਹੀਂ, ਗਵਰਨਮੈਂਟ ਦੇ ਪੇਪਰ ਆ। ਬਾਕੀ ਜੀ ਉਹ ਸਾਨੂੰ ਇਹੀ ਧਮਕੀਆਂ ਦਿੰਦੇ ਸੀ, ਪਿੰਡਾਂ 'ਚ ਇਹ ਕਰਾਂਗੇ ਅਸੀਂ ਤੇਰੇ ਚੇਲੇ। ਮੇਰੇ ਚੇਲਾ ਜੀ ਕੋਈ ਨਹੀਂ ਹੈਗਾ। ਸਾਡੇ ਖੁਸਰਿਆਂ 'ਚ ਵੀ ਇੱਕ ਰਵਾਇਤ ਹੁੰਦੀ, ਜੇ ਕੋਈ ਚੇਲਾ ਕਰਦੇ ਆ, ਉਹਨੂੰ ਸਿਰ ਤੇ ਦੁਪੱਟਾ ਦਿੰਦੇ ਆ, ਉਹਦੇ ਨੱਕ ਕੰਨ, ਉਹਦੇ ਨੱਕ 'ਚ ਕੋਕਾ, ਕੰਨਾਂ 'ਚ ਵਾਲੀਆਂ, ਸਾਰਾ ਕੁਝ ਪਾ ਕੇ ਦਸ ਖੁਸਰੇ ਇਕੱਠੇ ਕਰਕੇ ਚੇਲਾ ਪਾਉਂਦੇ ਆ। ਇਹ ਮੇਰੇ ਨਾਲ ਨਕਲਾਂ ਤੇ ਜਾਂਦਾ ਸੀ। ਜਦੋਂ ਮੈਂ ਬਿਮਾਰ ਹੁੰਦੀ ਸੀ ਤੇ ਮੈਂ ਕਹਿੰਦੀ ਸੀ, ਚੱਲ ਮੈਨੂੰ ਪਿੰਡਾਂ 'ਚ ਵੀ ਚੱਲ। ਇਹ ਉਹੀ ਚੀਜ਼ ਦਾ ਦਿਹਾੜੀਦਾਰ ਸੀ, ਪੈਸੇ ਲੈ ਕੇ ਜਾਂਦਾ ਸੀ। ਇਹ ਸਾਨੂੰ ਉਹੀ ਚੀਜ਼ ਦੀ ਧਮਕੀਆਂ ਦਿੰਦਾ ਆ।
ਰੌਕਸੀ ਜੀ, ਤੁਹਾਡੇ ਕੋਲ ਕਿਹੜੇ ਪਿੰਡ ਦੇ ਤੇ ਇਹਨਾਂ ਕੋਲ ਕਿਹੜੇ ਪਿੰਡ ਆ?
ਜੀ ਉਹਨਾਂ ਕੋਲ ਕੋਈ ਪਿੰਡ ਨਹੀਂ।
ਤੁਹਾਡੇ ਕੋਲ ਕਿਹੜਾ ਏਰੀਆ?
ਜੀ ਮੇਰੇ ਕੋਲ ਮੇਰੇ ਗੁਰੂਆਂ ਨੇ ਜਿਹੜਾ ਸਾਨੂੰ ਦਿੱਤਾ ਆ ਅੰਗੂਠੇ ਲਾ ਕੇ ਜੀ, ਨੱਥੂ ਚਾਲ ਹੋ ਗਿਆ, ਰਜ਼ਾਪੁਰ ਹੋ ਗਿਆ, ਤੇ ਸਾਡਾ ਜੀ ਧੰਦਲਾ ਹੋ ਗਿਆ, ਭੇਟਾ ਹੋ ਗਿਆ, ਤਲਵੰਡੀ ਹੋ ਗਿਆ, ਦੋਲੇ ਰਾਈਆਂ ਹੋ ਗਿਆ ਤੇ ਨੰਗਲ ਹੋ ਗਿਆ ਤੇ ਰੱਬ ਤੁਹਾਡਾ ਭਲਾ ਕਰੇ ਆਰੀਆਂਵਾਲ।
ਇਹ ਜਿਹੜੇ ਕਿ ਤੁਹਾਡੇ ਪਿੰਡਾਂ ਜਾਂਦੇ ਆ?
ਹਾਂਜੀ, ਸਾਡੇ ਪਿੰਡਾਂ ਚ ਆਂਦੇ। ਵੀਡੀਓ ਹੈਗੀ, ਜਨਾਨੀ ਕੋ ਧੱਕੇ ਧੱਕੇ ਨਾਲ ਜੀ ਤਾੜੀਆਂ ਮਾਰ ਕੇ ਪੰਦਰਾਂ ਹਜ਼ਾਰ ਰੁਪਏ ਲੈ ਕੇ ਗਏ। ਜਨਾਨੀ ਨੇ ਰੋ ਕੇ ਸਾਨੂੰ ਇਹ ਗੱਲ ਦੱਸੀ।
ਹੁਣ ਤੁਹਾਡੀ ਜ਼ਿਲ੍ਹਾ ਪ੍ਰਸ਼ਾਸਨ ਤੋਂ ਕੀ ਮੰਗ?
ਜੀ, ਜ਼ਿਲ੍ਹਾ ਪ੍ਰਸ਼ਾਸਨ ਤੋਂ ਸਾਡੀ ਇਹੀ ਆ ਮੰਗ ਆ ਜੀ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਹਰ ਇੱਕ ਬੰਦੇ ਦੀ ਪਰਸਨਲ ਲਾਈਫ ਹੁੰਦੀ ਆ। ਇਹ ਜੀ ਲੋਕਾਂ ਨੂੰ ਇੱਕ ਮੈਂਟਲੀ ਡਿਸਟਰਬ ਕਰਦੇ ਆ ਕਿ ਬੰਦਾ ਜ਼ਹਿਰ ਖਾਣ ਨੂੰ ਮਜਬੂਰ ਕਰਦੇ ਆ, ਅਸੀਂ ਇਦਾਂ, ਅਸੀਂ ਇਦਾਂ। ਜੀ ਤਿਤਲੀ ਕਹਿੰਦਾ ਮੈਂ ਮੁੰਡਾ ਆ, ਤੇ ਲੇਕਿਨ ਜੇ ਤੂੰ ਮੁੰਡਾ ਆ, ਤੇਰੇ ਵਾਲ ਵੂਲ ਰੱਖੇ, ਤੂੰ ਨਕਲਾਂ ਦਾ ਕੰਮ ਕਰਦਾ, ਲੇਕਿਨ ਜਿੱਥੇ ਵੀ ਜਾਣਾ ਬਰਾ ਪਾ ਕੇ ਕਿਉਂ ਜਾਣਾ? ਸਮਾਜ ਨੂੰ ਇਹ ਦਿਖਾਣਾ ਚਾਹੁੰਦੇ ਆ ਕਿ ਅਸੀਂ ਮੁੰਡੇ ਹੀ ਆ, ਪਰ ਅਸੀਂ ਜਿਹੜਾ ਪਹਿਰਾਵਾ ਖੁਸਰਿਆਂ ਵਾਲਾ ਰੱਖ।
ਹਾਂਜੀ, ਕੀ ਨਾਮ ਆ ਤੁਹਾਡਾ?
ਜੈ ਭੀਮ, ਜੈ ਭਾਰਤ ਜੀ। ਮੇਰਾ ਨਾਮ ਪ੍ਰੀਤ ਆ। ਮੈਂ ਨਕਲਾਂ ਦਾ ਪ੍ਰੋਗਰਾਮਾਂ ਦਾ ਕੰਮ ਕਰਦਾ, ਨਕਲਾਂ ਦਾ। ਤੇ ਤਿਤਲੀ ਤੇ ਰਾਜ ਮੇਰੇ ਗੁਰੂ ਕੇ ਘਰੇ ਆਣ ਕੇ ਮੈਨੂੰ ਧਮਕੀਆਂ ਦਿੱਤੀਆਂ ਉਹਨਾਂ ਨੇ ਕਿ ਜੇ ਤੂੰ ਇੱਥੋਂ ਬਾਹਰ ਨਿਕਲੇ ਤੈਨੂੰ ਅਹ, ਵੱਢਣਾ ਆ, ਤੈਨੂੰ ਜਾਨੋਂ ਮਾਰ ਦੇਣਾ ਆ। ਉਹਨਾਂ ਨੇ ਮੇਰੀ ਐਕਟਿਵਾ ਵੀ ਖੋਹੀ ਸੀ ਜਿਹਦੇ ਵਿੱਚ ਸਤਾਰਾਂ ਹਜ਼ਾਰ ਪਏ ਸੀਗੇ ਤੇ ਮੇਰੇ ਸਾਰੇ ਪ੍ਰੂਫ ਸੀਗੇ। ਉਹਨਾਂ ਨੇ ਸਾਰੇ ਪ੍ਰੂਫ ਮੇਰੇ ਸੀਗੇ ਵਿੱਚ, ਆਰ ਸੀ, ਵਿਨ ਕਾਰਡ, ਸਾਰਾ ਆਧਾਰ ਕਾਰਡ ਉਹਦੇ ਵਿੱਚ ਸੀ। ਉਹਨਾਂ ਨੇ ਸਾਰਾ ਕੁਝ ਕੱਢ ਲਿਆ ਤੇ ਉਲਟਾ ਇਲਜ਼ਾਮ ਕਹਿੰਦੇ ਅਸੀਂ ਇਹ ਲਾਉਣਾ ਕਿ ਤੇਰੀ ਚੋਰੀ ਦੀ ਐਕਟਿਵਾ ਆ।
ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਆਪਣੀ ਗੁਰੂ ਕੋਲ ਇੱਥੇ ਕਪੂਰਥਲੇ ਰਹਿੰਦੀ, ਸ਼ੇਰਗੜ੍ਹ ਮਹੱਲੇ।
ਕੀ ਕਾਰਨ ਤੁਹਾਡੇ ਨਾਲ ਜਿਹੜਾ ਲੜਾਈ ਝਗੜਾ ਕਰ ਰਿਹਾ ਤਿਤਲੀ ਦੇ ਰਾਜ?
ਹਾਂਜੀ।
ਕੀ ਕਾਰਨ ਆ ਜਿਹੜਾ ਲੜਾਈ ਝਗੜਾ ਤੁਹਾਡਾ ਹੋ ਰਿਹਾ ਤਿਤਲੀ ਦੇ ਰਾਜ ਦਾ?
ਭਾਜੀ, ਉਹ ਕਹਿੰਦੇ ਆ ਕਿ ਸਾ- ਉਹ ਸਾਡੇ ਕਹਿਣ ਤੇ ਗਲਤ ਕੰਮ ਕਰੋ, ਕਿ ਸਾਡੇ ਨਾਲ ਰਵੋ ਤੇ ਤੁਸੀਂ ਗਲਤ ਸਾਡੇ ਤੋਂ ਗਲਤ ਕੰਮ ਕਰਵਾਉਣਾ ਚਾਹੁੰਦੇ ਆ ਉਹ।
ਸਭ ਆਪਣੇ ਹੇਠਾਂ ਉਹ ਦਬਾਉਣਾ ਚਾਹੁੰਦੇ ਆ ਕਿ ਸਾਡੇ ਦਬਾਅ ਦੇ ਵਿੱਚ ਆਣ ਕੇ ਕੰਮ ਕੁਮ ਕਰੋ।
ਤਾਂ ਹੂੰ ਤੇ ਸਾਡੀ ਇਹੀ ਮੰਗ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਤੇ ਕਾ- ਉਹਨਾਂ ਤੇ ਕਾਰਵਾਈ
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਸਖਤ ਸਖਤ ਕਰ
ਕੀਤੀ ਜਾਵੇ ਕਿ ਉਹ ਬਹੁਤ ਸਾਨੂੰ ਤੰਗ, ਸਾਡੇ ਕੋਲ ਸਾਰੇ ਸਬੂਤ ਆ ਦੇਖੋ, ਔਰ ਗਾਲਾਂ ਕੱਢਦੇ ਆ ਇਦਾਂ। ਸਾਰੇ ਸਬੂਤ ਆ ਉਹਨਾਂ ਦੇ, ਸਾਡੇ ਕੋਲ ਰਿਕਾਰਡਿੰਗ ਆ।
ਇਹ ਕੌਣ ਗਾਲਾਂ ਕੱਢ ਰਿਹਾ ਸੀ?
ਤੇ ਇਹ ਤਿਤਲੀ ਤੇ ਰਾਜ ਆ ਦੇਖੋ।
ਜੀ ਇਹ ਤੇ ਗਾਲਾਂ ਕੱਢਦੇ ਪਈ।
ਤੁਹਾਨੂੰ ਕੱਢ ਰਹੇ ਸੀ?
ਹਾਂਜੀ।
ਆਹ ਦੋਨਾਂ ਦੀ ਫੋਟੋ ਵਾ ਜੀ।
ਅੱਛਾ, ਇਹ ਮੂਹਰੇ ਕੌਣ ਆ?
ਜੀ, ਆ ਦੇਖਿਓ, ਆ ਰਾਜ ਵਾ, ਆ
ਇਹ ਮੁੰਡਾ ਜਿਹੜਾ ਹੈਗਾ ਵਾ ਨਾਲ,
ਅੱਛਾ,
ਤਿਤਲੀ ਆ ਤੇ ਬਾਕੀ ਸਾਰੇ ਆ ਰਿਕਾਰਡਿੰਗਾਂ ਆ ਜਿੱਥੇ ਉਹਨਾਂ ਨੇ ਕਰਨ ਕਰਨ ਵਾ ਜਿਹੜਾ ਉਹਨੂੰ ਆਪਣੇ ਵੱਲ ਕੀਤਾ, ਧੱਕੇਸ਼ਾਹੀ ਨਾਲ ਉਹਨਾਂ ਨੂੰ ਆਪਣੇ ਵੱਲ ਕੀਤਾ।
ਉਹਦੇ ਵਾਲ ਕੱਟੇ ਆ ਜੀ।
ਆ ਵੀ ਜਦੋਂ ਉਹਦੇ ਵਾਲ ਕੱਟੇ ਜੀ, ਆ ਵੀ ਵੀਡੀਓ ਹੈਗੀ।
ਸਾਡੇ ਕੋਲ ਸਾਰੇ ਪ੍ਰੂਫ ਪਏ ਆ ਉਹਦੇ।
ਨਾ ਉਹਦੀ ਮਾਂ ਸੀ, ਨਾ ਕੋਈ ਸੀ।
ਉਹਦੇ ਉਹਦੇ ਨਾਲ ਕੋਈ ਨਹੀਂ ਸੀਗਾ।
ਇਹ ਕਿਹਦੇ ਵਾਲ ਕੱਟ ਰਹੇ ਆ?
ਕੀ ਕਰਨ ਦੇ ਵਾਲ ਕੱਟਦੇ ਆ, ਸਾਨੂੰ ਬਲੈਕਮੇਲ ਕਰਦੇ ਆ, ਸਾਡੇ ਤੋਂ ਪੈਸਿਆਂ ਦੀ ਮੰਗ ਕਰਦੇ ਆ ਜੀ।
ਇਹ ਜਿਹੜਾ
ਅਸੀਂ ਆਪ ਗਰੀਬ ਘਰਾਂ ਦੇ ਵਿੱਚੋਂ, ਅਸੀਂ ਇਹਨਾਂ ਨੂੰ ਕਿੱਥੋਂ ਪੈਸੇ ਦੇਈਏ?
ਇਹਦਾ ਇਹਦਾ ਫੋਨ ਖੋਇਆ ਸੀ ਉਹਨਾਂ ਨੇ, ਹੁਣ ਇਹਨਾਂ ਨੂੰ ਫੋਨ ਦੇਤਾ, ਫਿਰ ਪੈਸੇ ਥੋੜੇ ਦੇ ਕੇ ਇਹਨਾਂ ਨੇ ਉਨ- ਆਪਣੇ ਵੱਲ ਕਰ ਲਿਆ ਉਹਨਾਂ ਨੇ।
ਕੀ ਹੋ ਗਿਆ?
ਇਹਦੇ ਸਾਰੇ ਪ੍ਰੂਫ।
ਇਹ ਕਿੱਥੇ ਰਹਿਣ ਵਾਲਾ ਕਰਨ?
ਕਰਨ ਕਿੱਥੇ ਰਹਿਣਾ?
ਤਲਵੰਡੀ।
ਜੀ ਤਲਵੰਡੀ ਚੌਧਰੀ ਦਾ ਰਹਿਣ ਵਾਲਾ ਵਾ ਇਹ।
ਹੂੰ।
ਹਾਂਜੀ, ਇਹਨੂੰ ਜ਼ਿਲ੍ਹਾ ਸੁਲਤਾਨਪੁਰ ਲਾਗੇ ਪੈਂਦਾ ਵਾ।
ਠੀਕ
ਇੱਥੇ ਆਪਣੀ ਭੈਣ ਕੋਲ ਰਹਿੰਦਾ ਸੀਗਾ ਜੀ, ਇੱਥੇ ਨਵੇਂ ਪਿੰਡ ਭੱਠੇ।
ਨਵੇਂ ਪਿੰਡ ਭੱਠੇ।
ਠੀਕ ਹੈ।
ਉਹਨਾਂ ਨੇ ਆਪਣੇ ਵੱਲ ਕਰ ਲਿਆ, ਸਾਰੇ ਪ੍ਰੂਫ ਆ ਜਦੋਂ ਉਹਨੂੰ ਧਮਕੀਆਂ ਦਿੰਦੇ ਸੀ।
ਜੀ ਜਿਹੜਾ ਰਾਜ ਆ ਨਾ, ਉਹ ਸਾਨੂੰ ਇਹ ਡਰਾਵਾ ਦਿੰਦਾ ਵਾ।
ਤੁਸੀਂ ਕੋਈ ਕੰਪਲੇਂਟ ਦਿੱਤੀ ਹੈ?
ਪੁਲਿਸ ਨੂੰ?
ਹਾਂਜੀ ਹਾਂਜੀ।
ਠੀਕ ਹੈ। ਕੀ ਹੁਣ ਕਾਰਵਾਈ ਹੋਈ ਕੋਈ?
ਕੋਈ ਕਾਰਵਾਈ ਨਹੀਂ ਹੋਈ ਭਾਜੀ।
ਜੀ ਜਿਹੜਾ ਰਾਜ ਆ, ਉਹ ਸਾਨੂੰ ਧਮਕੀਆਂ ਦਿੰਦਾ ਕਿ ਅਸੀਂ ਜ਼ਹਿਰ ਖਾ ਕੇ ਮਰ ਜਾਣਾ ਵਾ।
ਸਾਨੂੰ ਇਨਸਾਫ ਦਿੱਤਾ ਜਾਵੇ। ਜੈ ਭੀਮ, ਜੈ ਭਾਰਤ।
ਜੈ ਭਾਰਤ।
ਹਾਂਜੀ। ਕੀ ਨਾਮ ਆ ਤੁਹਾਡਾ?
ਹਾਂਜੀ, ਮੇਰਾ ਨਾਮ ਪ੍ਰੀਤੀ ਜੀ, ਜੈ ਭੀਮ ਤੇ ਜੈ ਭਾਰਤ ਜੀ। ਹਾਂਜੀ, ਮੇਰੇ ਘਰੇ ਜੀ ਇਹ ਆਏ ਸੀ ਜੀ ਤੇ ਤਿਤਲੀ ਤੇ ਰਾਜ ਜੀ ਮੇਰੇ ਘਰੇ ਆਏ ਸੀ, ਮੇਰੇ ਚੇਲਿਆਂ ਨੂੰ ਧਮਕੀਆਂ ਦਿੱਤੀਆਂ ਜੀ, ਠੀਕ ਹੈ ਜੀ।
ਕੌਣ ਜੀ?
ਤੇ ਬ- ਮੇਰਾ ਸ਼ੇਰਗੜ੍ਹ ਮਹੱਲੇ ਆ, ਮੇਰੇ ਸਾਡੇ ਕੈਮਰੇ ਲੱਗੇ, ਤੁਹਾਨੂੰ ਉਹ ਵੀ ਰਿਪੋਰਟ ਨਾਲ ਦੇ ਦੂੰਗੀ ਵੀਡੀਓ, ਠੀਕ ਹੈ ਜੀ।
ਤੁਹਾਡਾ ਘਰ ਕਿੱਥੇ ਆ?
ਇਹ ਸਾਡੇ ਘਰੇ ਆਏ ਆ ਅੱਧੀ ਰਾਤ ਨੂੰ ਤੇ ਇਹਨਾਂ ਨੂੰ ਧਮਕੀਆਂ ਦਿੰਦੇ ਸੀ, ਕਹਿੰਦੇ ਇਹ ਕਹਿੰਦੇ ਇਹਨੂੰ ਆਪਣੇ ਘਰ ਚੋਂ ਬਾਹਰ ਕੱਢ ਵੀ ਇਹਨਾਂ ਨੂੰ ਅਸੀਂ ਮਾਰਨਾ।
ਜਾਨੋਂ ਮਾਰਨ ਦੀ।
ਮੈਂ ਕਿਹਾ ਦੇਖੋ, ਮੇਰੇ ਘਰੇ ਆ, ਕਿਸੇ ਨੂੰ ਕੋਈ ਹੱਥ ਨਹੀਂ ਲਾਣਾ, ਠੀਕ ਹੈ ਜੀ, ਮੇਰੀ ਗਰੰਟੀ ਹੈ। ਮੈਂ ਕਿਹਾ ਜੀ ਇਹਨਾਂ ਦੀ ਮੇਰੇ ਤੋਂ ਰਹਿੰਦੇ ਆ, ਠੀਕ ਹੈ ਜੀ। ਨਾ ਹੀ ਮੈਂ ਕਿਸੇ ਦਾ ਚੇਲਾ ਵਾਂ, ਨਾ ਹੀ ਮੇਰਾ ਗੁਰੂ ਆ ਜੀ ਕੋਈ, ਠੀਕ ਹੈ ਜੀ। ਇਹ ਨਜਾਇਜ਼ ਸਾਨੂੰ ਮੈਂਟਲੀ ਡਿਸਟਰਬ ਕਰਦੇ ਆ, ਠੀਕ ਹੈ ਜੀ, ਸਾਨੂੰ ਧਮਕੀਆਂ ਦਿੰਦੇ ਆ, ਕਹਿੰਦੇ ਇਹਨਾਂ ਨੇ ਸੈਕਸ ਚੇਂਜ ਕਰਾਇਆ ਜੀ। ਇਹ ਵਾ ਸਾਡੀ ਲਾਈਫ ਆ ਜੀ, ਜੋ ਮਰਜ਼ੀ ਕਰਾ ਸਕਦੇ, ਕਿਸੇ ਨੂੰ ਇਹਦੇ ਵਿੱਚ ਕੋਈ ਇੰਟਰਫੇਅਰ ਨਹੀਂ। ਕੋਈ ਵੀ ਮੈਨੂੰ ਤੰਗ ਕਰਦਾ ਵਾ, ਕੋਈ ਖੁਸਰਾ ਚਾਹੇ ਕਪੂਰਥਲੇ ਦਾ ਕੋਈ ਵੀ ਆ, ਠੀਕ ਹੈ ਜੀ, ਕੱਲ ਨੂੰ ਮੈਂ ਸੁਸਾਈਡ ਕਰਨਾ ਵਾ, ਕਰ ਲਵਾਂ ਤੇ ਉਹਦੇ ਜ਼ਿੰਮੇਦਾਰ ਉਹ ਵਾ ਜੀ।
ਕੌਣ ਜੀ?
ਤਿਤਲੀ ਤੇ ਰਾਜ।
ਇਹ ਜ- ਜਿਹੜਾ ਵੀ ਮੈਨੂੰ ਪਰੇਸ਼ਾਨ ਕਰੂਗਾ ਜੀ, ਉਹਦੇ ਜ਼ਿੰਮੇਦਾਰ ਉਹ ਵਾ। ਮੇਰੇ ਮਹੰਤ ਵੀ ਆ ਇੱਥੋਂ ਦੇ, ਜਿਹੜੇ ਸਾਨੂੰ ਪਰੇਸ਼ਾਨ ਕਰਦੇ ਆ। ਅਸੀਂ ਆਪਣਾ ਬੱਸ ਅੱਡਾ ਮੰਗਦੇ ਮੈਂ ਆਪਣਾ ਟਾਈਮ ਪਾਸ ਕਰਦੇ ਆ, ਠੀਕ ਹੈ ਜੀ। ਤੇ ਸਾਨੂੰ ਤਾਂ ਵੀ ਨਹੀਂ, ਮੇਰਾ ਕੋਈ ਗੁਰੂ ਨਹੀਂ ਤੇ ਨਾ ਹੀ ਮੈਂ ਕਿਸੇ ਦਾ ਚੇਲਾ ਵਾ ਜੀ, ਠੀਕ ਹੈ ਜੀ। ਮੈਂ ਆਪੇ ਗੁਰੂ ਆ ਤੇ ਆਪੇ ਚੇਲਾ ਵਾ ਜੀ। ਹਾਂਜੀ, ਜੈ ਭੀਮ ਤੇ ਜੈ ਭਾਰਤ।
ਮਾਤਾ ਜੀ, ਕੀ ਨਾਮ ਆ ਤੁਹਾਡਾ?
ਗੁਰਦੀਪ ਕੌਰ।
ਹਾਂਜੀ ਮਾਤਾ ਜੀ, ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਕਾਰਨ ਆ?
ਕਾਰਨ ਇਹ ਹੈ ਬੇਟਾ, ਜੈ ਭੀਮ, ਜੈ ਜੈ ਭਾਰਤ। ਵੀ ਮੇਰਾ ਕਾਰਨ ਇਹ ਹੈ, ਮੇਰਾ ਬੱਚਾ ਰੋਕਸੀ ਆ ਤੇ ਇਹ ਨਾ ਪਿੰਡਾਂ 'ਚ ਕੰਮ ਤੇ ਜਾਂਦਾ, ਪ੍ਰੋਗਰਾਮਾਂ ਤੇ ਕੰਮ ਤੇ ਜਾਂਦਾ, ਤੇ ਤਿਤਲੀ ਤੇ ਰਾਜ ਨੂੰ ਧਮਕੀਆਂ ਦਿੰਦੇ, ਜਿਹੜੇ ਇਹਦੇ ਨਾਲ ਕੰਮ ਤੇ ਜਾਂਦੇ ਉਹਨੂੰ ਵੀ ਧਮਕੀਆਂ ਦਿੰਦੇ।
ਹਾਂਜੀ। ਇਹ ਤਿਤਲੀ ਦੇ ਰਾਜ ਕੌਣ ਨੇ?
ਇਹ ਜੀ ਇਹ ਇੱਥੇ ਇਹ ਵੀ ਇੱਕ ਮੁੰਡਾ ਹੀ ਹੈ ਜਿਹੜਾ ਤਿਤਲੀ ਆ, ਤੇ ਜਿਹੜਾ ਦੂਜਾ ਰਾਜ ਹੈ ਉਹ ਉਹਦਾ ਦੋਸਤ ਆ, ਉਹਨੇ ਰੱਖਿਆ ਹੋਇਆ।
ਹੂੰ ਹੂੰ ਹੂੰ
ਤੁਹਾਡਾ ਬੇਟਾ ਜਿਹੜਾ ਰੌਕਸੀ ਆ, ਇਹ ਕਿੰਨਰ ਆ ਬ- ਲੜਕਾ ਵਾ ਜਾਂ ਜੈਂਡਰ ਆ?
ਨਹੀਂ ਜੀ, ਇਹ ਪਹਿਲੇ ਤੋਂ ਹੀ ਆ, ਜੰਮਿਆ ਮੈਂ ਆ, ਮੇਰਾ ਪੁੱਤ ਆ, ਮੇਰਾ ਬੱਚਾ।
ਹੂੰ।
ਦੂਸਰਾ ਜੋ ਮਰਜ਼ੀ ਕੋਈ ਨਹੀਂ ਤੇ ਕਦੇ ਨੇ ਕਈ ਕੁੱਤੇ ਭੌਂਕਦੇ ਆ ਜੀ, ਮੈਂ ਪਰਵਾਹ ਨਹੀਂ ਕਿਸੇ ਦੀ ਕਰਦੀ। ਇੱਕ ਦੂਜੀ ਗੱਲ ਇਹ, ਕਿਤੇ ਬਾਹਰ ਜਾਂਦਾ, ਇਹ ਵੀ ਪਿੰਡਾਂ 'ਚ ਜਾਂਦਾ, ਕਿਤੇ ਜਾਂਦਾ, ਇਹਦੇ ਹਰੀ ਨਵੀ ਹੋਈ, ਉਹਦੇ ਜ਼ਿੰਮੇਵਾਰ ਉਹ ਹੋਣਗੇ, ਮੇਰਾ ਕੋਈ ਹੈ ਨਹੀਂ।
ਕੌਣ ਜ਼ਿੰਮੇਦਾਰ ਹੋਣਗੇ, ਨਾਮ ਦੱਸੋ।
ਤਿਤਲੀ ਤੇ ਰਾਜ।
ਠੀਕ ਹੈ, ਕਿੱਥੇ ਰਹਿਣ ਵਾਲੇ ਆ, ਕਿਹੜਾ ਪਿੰਡ ਉਹਨਾਂ ਦਾ?
ਇੱਕ ਬਾਦਸ਼ਾਹਪੁਰ ਪਿੰਡ ਦਾ ਤੇ ਇੱਕ ਕਾਂਜਲੀ ਦੀ ਆ।
ਠੀਕ ਹੈ ਜੀ।
ਤੇ ਦੂਜੀ ਗੱਲ ਇਹ ਕਿ ਮੇਰਾ ਆਦਮੀ ਹੈ ਨਹੀਂ, ਮੈਂ ਰੰਡੀ ਬੁੱਢੀ ਆ, ਇਹਦੇ ਸਿਰ ਤੇ ਜੀਣੀ ਮੈਂ ਦਵਾਈ ਪਾਣੀ ਕਰਦਾ।
ਕਿੱਥੇ ਰਹਿੰਦੇ ਹੋ?
ਮੈਂ ਇੱਥੇ ਹੀ ਰਹਿੰਦੀ ਜੀ ਦਸ਼ਮੇਸ਼ ਕਲੋਨੀ।
ਠੀਕ ਹੈ ਜੀ।
ਤੇ ਮੇਰਾ ਆਦਮੀ।
ਝਗੜਾ ਕੀ ਹੈ ਤੁਹਾਡੇ ਬੇਟੇ ਦਾ ਤੇ ਉਹ ਜਿਹੜੇ ਦੂਜੇ ਗਰੁੱਪ ਦਾ?
ਸਾਡਾ ਝਗੜਾ ਇਹ ਹੀ ਆ, ਉਹਨਾਂ ਨਾਲ ਸਾਡਾ ਝਗੜਾ ਕੋਈ ਨਹੀਂ। ਉਹ ਜ਼ਬਰਦਸਤੀ ਉਹਨੂੰ ਕਹਿੰਦਾ ਮੇਰਾ ਗੁਰੂ ਆ ਤੂੰ, ਉਹਦਾ ਗੁਰੂ ਹੈਗਾ ਇੱਥੇ ਕੋਈ ਬਿਜਲੀ ਬਿਜਲੀ
ਕੋਈ ਇਲਾਕਿਆਂ ਦਾ ਵੀ ਕੋਈ ਤੁਹਾਡਾ ਰੋਲਾ ਹੋਵੇ?
ਇਲਾਕਾ ਸਾਡਾ, ਉਹ ਕਹਿੰਦਾ ਮੇਰਾ ਗੁਰੂ ਆ ਤੇ ਮੈਂ ਇਹਦਾ ਇਲਾਕਾ ਲਾਉਣਾ। ਵੀ ਉਹਦਾ ਉਹਦਾ ਗੁਰੂ ਕੋਈ ਨਹੀਂ ਗਾ, ਉਹ ਮੇਰਾ ਬੱਚੇ ਦਾ ਗੁਰੂ ਉਹ ਆ, ਉਹਦਾ ਕੋਈ ਗੁਰੂ, ਉਹਦਾ ਗੁਰੂ ਉਹਨੂੰ ਛੱਡ ਕੇ ਭੱਜ ਗਿਆ।
ਆਪਦੇ ਗੁਰੂ ਦੇ ਘਰੇ ਨੇ ਚੋਰੀਆਂ ਕੀਤੀਆਂ, ਜਿੰਨੇ ਥਾਂ ਉਹ ਜਾ- ਗੁਰੂ ਚੇਲਾ ਪਿਆ ਉਹਨੇ ਥਾਂ ਚੋਰੀਆਂ ਕਰੀਆਂ, ਸਭ ਨੇ ਇਹਨੂੰ ਮਾਰ ਕੇ ਭੇਜਿਆ।
ਉਹ ਕੁਛ ਕਹਿਣਾ ਕਿ ਤੁਹਾਡਾ ਬੇਟਾ ਨਕਲੀ ਕਿੰਨਰ ਆ ਜਾਂ?
ਨਹੀਂ ਜੀ, ਮੈਂ ਜੰਮਿਆ, ਮੈਨੂੰ ਪਤਾ ਨਿਕਲ ਨਕਲੀ ਉਹ ਨਹੀਂਗਾ, ਨਕਲੀ ਉਹ ਆ।
ਠੀਕ ਹੈ ਜੀ।
ਹਾਂ।
ਤੁਹਾਡੀ ਪ੍ਰਸ਼ਾਸਨ ਤੋਂ ਕੀ ਮੰਗ ਹੈ?
ਮੇਰੀ ਮੰਗ ਇਹ ਹੈ ਵੀ ਜਿਹੜੇ ਜਿੱਦਾਂ ਦੇ ਨਜਾਇਜ਼ ਕਰਦੇ ਲੋਕਾਂ ਨਾਲ, ਇਹਨਾਂ ਨੂੰ ਨਾ ਇਹਨਾਂ ਦਾ ਜੋ ਵੀ ਆ, ਮੇਰੇ ਸਾਡੇ ਬੱਚਿਆਂ ਨੂੰ ਸਾਨੂੰ ਇਹਨੂੰ ਇਨਸਾਫ ਮਿਲੇ। ਔਰ ਦੂਜੀ ਗੱਲ ਇਹ, ਇਸ ਕਹਿੰਦਾ ਕਿ ਮੇਰਾ ਕਿ ਉਹ ਕੀ ਕਰਾਉਂਦਾ, ਮੇਰਾ ਪ੍ਰਸ਼ਨ ਕਰਾਉਣ ਨੂੰ ਸਾਨੂੰ ਇਹ ਕਹਿੰਦਾ, ਇਹਨੇ ਕਿਹਨੂੰ ਕੱਢ ਕੇ ਤਾਂ ਡੇਢ ਮਹੀਨਾ ਡੇਢ ਸਾਲ ਸਾਡੇ ਘਰ ਰੋਟੀਆਂ ਖਾਧੀਆਂ, ਜਦ ਤੈਨੂੰ ਕਿਹਾ ਨਹੀਂ ਡੇਢ ਸਾਲ ਹੋ ਗਿਆ ਤੈਨੂੰ ਸਾਡੇ ਘਰੋਂ ਉਜੜੇ ਨੂੰ, ਤੈਨੂੰ ਜਦ ਤੈਨੂੰ ਤੇ ਰੋਇਆ ਨਹੀਂ, ਜਦ ਤੂੰ ਕਿਉਂ ਨਹੀਂ ਕਿਹਾ ਵੀ ਮੈਨੂੰ ਕਿਹਾ, ਹੁਣ ਤੈਨੂੰ ਚੇਤਾ ਆ ਗਿਆ। ਇਸ ਕਰਕੇ ਨਾ ਸਾਡੇ ਪਿੰਡ 'ਚ ਵੜੇ ਨਾ ਤੇ ਨਾ ਹੀ ਮੇਰਾ ਬੱਚਾ ਉਹਦਾ ਗੁਰੂ ਆ, ਜਿਹੜਾ ਉਹਦਾ ਗੁਰੂ ਉਹਦੇ ਪਿੰਡਾਂ 'ਚ ਵੜੇ ਉਹ ਜਾਣੇ ਤੇ ਉਹ ਜਾਣੇ। ਸਾਡਾ ਉਹਨਾਂ ਦੂਸਰੇ ਨਾਲ ਸਾਡਾ ਕੋਈ ਰੌ- ਰੌਲਾ ਨਹੀਂ ਨਾ ਮਤਲਬ ਆ। ਸਾਡਾ ਮਤਲਬ ਸਾਡੇ ਮੇਰੇ ਬੱਚੇ ਦੇ ਪਿੰਡਾਂ 'ਚ ਕੋਈ ਜਾਵੇ ਨਾ, ਮੇਰੇ ਪਿੰਡਾਂ 'ਚ ਮੇਰੇ ਬੱਚੇ ਦੇ ਪ੍ਰੋਗਰਾਮਾਂ ਤੇ ਜਦ ਹਲੀ ਨਵੀਂ ਹੋਈ ਤਾਂ ਇਹਨਾਂ ਦਾ ਹੀ ਇਹ ਜ਼ਿੰਮੇਵਾਰ ਹੋਣਗੇ, ਹੰਡਰਡ ਪਰਸੈਂਟ ਹੀ ਜ਼ਿੰਮੇਵਾਰ ਹੋਣਗੇ ਔਰ ਇਹਨਾਂ ਤੇ ਕ- ਸਾਰੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਠੀਕ ਹੈ ਜੀ। ਕੀ ਨਾਮ ਆ ਤੁਹਾਡਾ?
ਮੇਰਾ ਨਾਮ ਜੀ ਐਲੀ ਆ। ਪਹਿਲਾਂ ਜੈ ਭੀਮ ਜੈ ਭਾਰਤ।
ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਗੁਰੂ ਘਰ ਰਹਿੰਦੇ ਹਾਂ ਕਪੂਰਥਲੇ 'ਚ।
ਠੀਕ ਹੈ ਜੀ।
ਹਾਂਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਪ੍ਰੈਸ ਨੂੰ?
ਮੈਂ ਇਹ ਕਹਿਣਾ ਚਾਹਾਂਗੀ ਕਿ ਇਹ ਹੈ ਨਾ ਤਿਤਲੀ ਤੇ ਰਾਜ, ਯਾਨੀ ਕਿ ਇਹ ਇਹ ਤੰਗ ਕਰਦੇ ਆ। ਇਹ ਕਹਿੰਦੇ ਆ ਕਿ ਆਪਣੇ ਗੁਰੂ ਦੇ ਖਿਲਾਫ ਜਾ ਕੇ ਤੁਸੀਂ ਉਹਨਾਂ ਬਾਰੇ ਗਲਤ ਬੋਲੋ, ਠੀਕ ਆ, ਸਾਡੇ ਨਾਲ ਹੋ ਕੇ ਤੁਹਾਨੂੰ ਅਸੀਂ ਪੈਸੇ ਦੇਵਾਂਗੇ, ਠੀਕ ਆ। ਤੇ ਉਹ ਧਮਕੀਆਂ ਵੀ ਦਿੰਦੇ ਆਏ ਆ ਤੇ ਸਾਨੂੰ ਥੋੜੇ ਕੁ ਦਿਨ ਪਹਿਲਾਂ ਵੀ ਧਮਕੀਆਂ ਆਈਆਂ ਸੀ ਇਸ ਗੱਲ ਦੇ ਪਿੱਛੇ ਗਲਤ ਕੰਮ ਕਰਨ ਨੂੰ। ਤੇ ਉਹ ਕਹਿੰਦੇ ਕਿ ਜੇ ਸਾਡੇ ਨਾਲ ਤੁਸੀਂ ਨਹੀਂ ਰਲਣਾ ਕਿ ਅਸੀਂ ਤੁਹਾਨੂੰ ਬਦਨਾਮ ਕਰ ਦਾਂਗੇ। ਇਹਨਾਂ ਨੇ ਪਹਿਲਾਂ ਇਹ ਵੀ ਕਿਹਾ ਸੀਗਾ ਕਿ
ਕੀ ਇਸ ਸੰਬੰਧੀ ਕੋਈ ਕੰਪਲੇਂਟ ਪਾਈ ਪੁਲਿਸ ਨੂੰ?
ਹਾਂਜੀ, ਕੰਪਲੇਂਟ ਕੀਤੀ ਹੋਈ ਹੈ।
ਕਾਰਵਾਈ ਹੋਈ ਕੋਈ?
ਨਹੀਂ, ਉਹਦੀ ਕੋਈ ਕਾਰਵਾਈ ਨਹੀਂ ਹੋਈ ਹਜੇ ਤੱਕ। ਹਾਂਜੀ। ਤੇ ਜੋ
ਇਹਨਾਂ ਦੀਆਂ ਜੋ ਤੁਹਾਡੇ ਨਾਲ ਧੱਕੇਸ਼ਾਹੀਆਂ ਹੋ ਰਹੀਆਂ ਵਾ, ਇਹਦੇ ਖਿਲਾਫ ਤੁਸੀਂ ਹੁਣ ਕੀ ਮੰਗ ਕਰਦੇ ਹੋ?
ਹਾਂਜੀ, ਅਸੀਂ ਇਹ ਮੰਗ ਕਰਦੇ ਆ ਕਿ ਸਾਨੂੰ ਨਾ ਇਹਦੇ ਕੋਲ ਨਾ ਇਨਸਾਫ ਚਾਹੀਦਾ ਆ ਤੇ ਇਹ ਝੂਠਾ ਨਾਮ ਅਖਵਾਏ ਫੈਲਾਉਂਦੇ ਪਏ ਆ ਤੇ ਇਹ ਉਲਟਾ ਮੈਨੂੰ ਕਹਿੰਦੇ ਕਿ ਤੂੰ ਅਸੀਂ ਤੈਨੂੰ ਬਦਨਾਮ ਕਰਾਂਗੇ, ਇਹ ਸੈਕਸ ਰੌਕਟ ਚਲਾਉਂਦੀ ਆ। ਹਾਂਜੀ, ਜੈ ਭੀਮ ਜੈ ਭਾਰਤ।